ਸਮਾਣਾ ਸਿਵ ਲੰਗਰ ਕਮੇਟੀ ਵੱਲੋਂ 33ਵਾਂ ਸ੍ਰੀ ਅਮਰਨਾਥ ਯਾਤਰਾ ਜਿਹੜੀ ਸ਼ੁਰੂ ਹੋ ਰਹੀ ਹੈ, ਉਸ ਦੇ ਲਈ ਭੰਡਾਰਾ ਜਿੱਥੇ ਬਰਾੜੀ ਮਾਰਗ Baltal ਦੇ ਵਿੱਚ ਲਾਇਆ ਜਾਣਾ, ਜਿਹੜਾ ਕਿ 40 ਦਿਨ ਉੱਥੇ ਚੱਲੇਗਾ, ਉਸ ਨੂੰ ਅੱਜ ਸਮਾਣਾ ਤੋਂ ਭੋਲੇ ਸ਼ੰਕਰ ਕੇ ਜੈਕਾਰੇ ਲਾ ਕੇ, ਬਾਬਾ ਬਰਫਾਨੀ ਕੇ ਜੈਕਾਰੇ ਲਾ ਕੇ ਉਹਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਇਸ ਸੰਸਥਾ ਦੇ ਜਿਹੜੇ ਆਗੂ ਹੈ ਅਮਰ ਗੋਇਲ ਵੱਲੋਂ ਹਰੀ ਝੰਡੀ ਦਿਖਾ ਕੇ ਇਹ ਜਿਹੜੇ langar ਦੇ ਟਰੱਕ ਹੈ ਜਿਹੜੇ ਸਮਾਣਾ ਤੋਂ ਰਵਾਨਾ ਕੀਤੇ ਗਏ ਔਰ 33ਵਾਂ ਇਹ ਭੰਡਾਰਾ ਹੈ ਉੱਥੇ ਲੱਗ ਰਿਹਾ ਹੈ, ਜਿਸ ਦੇ ਵਿੱਚ ਇਸ ਇਲਾਕੇ ਦੇ ਲੋਕ ਦਾਨੀ ਸੱਜਣਾ ਕੇ ਸਹਿਯੋਗ ਨਾਲ ਇਹ ਭੰਡਾਰਾ ਉੱਥੇ ਅਮਰਨਾਥ ਯਾਤਰਾ ਵਿੱਚ ਜਿਹੜੇ ਯਾਤਰੀ ਜਾਂਦੇ ਹੈ ਉਹਨਾਂ ਦੇ ਲਾਇਆ ਜਾਂਦਾ ਹੈ।
ਬਰਫਾਨੀ ਬਾਬਾ ਕੀ ਜੈ, ਭੋਲੇ ਬਾਬਾ ਕੀ ਜੈ, ਭਗਵਾਨ ਕੀ ਜੈ, ਗਣੇਸ਼ ਜੀ ਮਹਾਰਾਜ ਕੀ ਜੈ, ਹਰ ਹਰ ਮਹਾਦੇਵ।
ਬੰਮ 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 ਭੋਲੇ, ਬੰਮ ਬੰਮ ਭੋਲੇ, ਜੈ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਹਰ ਹਰ ਮਹਾਦੇਵ, ਬੰਮ ਬੰਮ ਭੋਲੇ।
शिव लंगर कमेटी द्वारा अपनी बहुत ही ऐतिहासिक यात्रा जो कि बाबा अमरनाथ जी के पहाड़ों में जम्मू कश्मीर में होने जा रही है 30 जुलाई से, उसके लिए 33वां भंडारा रवाना किया जा रहा है। बहुत ही जोश के साथ शहर निवासियों और बाहर के अहमदाबाद, लुधियाना, दिल्ली से दोस्तों के सहयोग से ये भंडारा रवाना किया जा रहा है। ये भंडारा हमारा 30 जुलाई से यात्रा शुरू होनी है। 30 जुलाई से लेकर 9 अगस्त तक अमरनाथ का भंडारा शेषनाग में बराड़ी वर्ग में चलाया जाएगा। यात्रियों को रहने के लिए कंबल, गर्म कंबल, टेंट, खाने पीने के लिए हर तरह का शुद्ध और सादा भोजन, चाय, नाश्ता एवं medical की व्यवस्था शिवलंगर कमेटी द्वारा हर साल की जाती है। सरकार की तरफ से आश्वासन मिल रहा है और कश्मीरी लोगों की भी यही जनता की आवाज़ है कि इस बार यात्रा बहुत सुगम, बहुत साफ होगी। रास्ते भी बहुत अच्छे बना दिए गए हैं और जो सिक्योरिटी फोर्सेस की डिप्लॉयमेंट है वो बहुत ज़्यादा कर दी गई है। जम्मू से लेकर होली केव तक, गुफा तक किसी भी प्रकार का किसी भी यात्री को कोई भी तकलीफ, कोई खतरा नहीं है।
jai baba barfani. ਅੱਜ ਸ਼ਿਵ ਲੰਗਰ ਕਮੇਟੀ ਵੱਲੋਂ ਸ਼੍ਰੀ ਅਮਰਨਾਥ ਜੀ ਗੋਇਲ, ਚੇਅਰਮੈਨ ਸ਼ਿਵ ਲੰਗਰ ਕਮੇਟੀ ਸਮਾਣਾ, 33ਵਾਂ ਲੰਗਰ ਸਮਾਣੇ ਤੋਂ ਰਵਾਨਾ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੋਸ਼ੋ ਇਤਿਹਾਸ ਨਾਲ ਇਹ ਲੰਗਰ ਜਿਹੜਾ ਹੈ ਅਸੀਂ ਲੈ ਕੇ ਜਾ ਰਹੇ ਹਾਂ ਤੇ ਯਾਤਰੀਆਂ ਵਾਸਤੇ ਉੱਥੇ ਬਹੁਤ ਵਧੀਆ ਫੈਸਿਲਿਟੀ ਹੈ, ਖਾਣ ਪੀਣ ਦੀ ਸਾਰੀ ਵਿਵਸਥਾ ਕੀਤੀ ਗਈ ਹੈ, ਬਹੁਤ ਵਧੀਆ ਸਿਸਟਮ ਹੈ ਸਾਰਾ। ਸਾਰੇ ਸ਼ਿਵ ਭਗਤਾਂ ਨੂੰ ਬੇਨਤੀ ਹੈ ਵੀ ਰੱਜ ਕੇ ਪਹੁੰਚੋ ਉੱਥੇ ਤੇ ਬਾਬਾ ਦੇ ਦਰਸ਼ਨ ਕਰੋ। ਜੈ ਬਾਬਾ ਬਰਫਾਨੀ।
ਜੈ ਬਾਬਾ ਬਰਫਾਨੀ। ਭੁੱਖੇ ਕੋ ਅੰਨ, ਪਿਆਸੇ ਕੋ ਪਾਣੀ। ਅੱਜ ਸਾਡੇ ਵੱਡੇ ਵੀਰ ਅਮਰ ਚੌਧਰੀ ਦੀ ਸਰਪ੍ਰਸਤੀ ਹੇਠ ਸ਼ਿਵ ਲੰਗਰ ਕਮੇਟੀ ਸਮਾਣਾ ਵੱਲੋਂ ਇਹ ਅੱਜ 33ਵਾਂ ਭੰਡਾਰਾ ਅਮਰਨਾਥ ਜੀ ਲਈ Baltal ਲਈ ਇੱਥੋਂ ਅੱਜ ਰਵਾਨਾ ਹੋ ਰਿਹਾ ਹੈ। ਤੇ ਇਹਨਾਂ ਦੀ ਸਾਰੀ ਟੀਮ, ਸ਼ਿਵ ਵੀਰ ਜੀ, ਗਗਨ, ਸਾਰਿਆਂ ਨੂੰ, ਨਰੇਸ਼ ਵੀਰ ਜੀ ਖੜੇ ਹੈ, ਸ਼ਿਵ ਵੀਰ ਜੀ ਖੜੇ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਵੀ ਜਿਹੜੀ ਇੰਨੀ ਇਹ ਸੇਵਾ ਕਰਦੇ ਨੇ। ਉੱਥੇ ਮਰੀਜ਼ ਜਿਹੜੇ ਆਪਣੇ ਖਾਣ ਪੀਣ ਦੀ ਸਹੂਲਤ ਬਹੁਤ ਵੱਡੀ ਹੈ, ਰਾਤ ਨੂੰ ਰਹਿਣ ਦੀ, ਕੰਬਲ ਦੀ, ਦਵਾਈਆਂ ਦੀ, ਸਿੰਪਲ ਖਾਣਾ ਔਰ ਵਧੀਆ ਖਾਣਾ ਬਰਾੜੀ ਟੋਪ ਤੇ ਲੱਗਦਾ ਜੀ। ਇਹ 3 ਅਗਸਤ ਤੋਂ, ਸੌਰੀ, 3 ਜੁਲਾਈ ਤੋਂ ਲੱਗਣਾ ਇਹ 9 ਅਗਸਤ ਤੱਕ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.